ਆ ਬਾਈ ਜੀ ਗੁਜਰਾਲ ਵਾਲੇ ਮੇਰੇ ਪਿੰਡ ਰਾਜੇ ਹੋਣਾ ਨੂੰ ਔਰਲੇ ਪਾਸੇ ਜਿਹੜਾ ਅਹ, ਝੁੱਲ ਲਈ ਜਾਂਦੇ ਆ, ਇਹ ਬੱਚਾ ਜ਼ਿਆਦੇ ਮਹਿੰਗਾ ਵਿਕਿਆ ਵਾ ਤੇ ਨਾਲ ਪਰਲੇ ਪਾਸੇ ਖੁਸ਼ੀਏ ਹੋਣੀ ਮੰਗਲੀ ਵਾਲੇ।
ਆ ਗਈ ਵੀ ਮੀਮਸਾ ਇੱਕ। ਅਪ ਬਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਬਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਇਹ ਜਿਹੜਾ ਪਰਲੇ ਪਾਸੇ ਭੱਜਿਆ ਬਾਈ ਜੀ, ਇਹ ਮੁੰਡਾ ਪੰਮਾ ਪਿੰਡ ਰਾਮਗੜ੍ਹ ਦਾ, ਇਹ ਰਾਮਗੜ੍ਹੀਏ ਪੰਮੇ ਦਾ ਭੱਜਿਆ। ਇਹ ਬਾਈ ਜੀ ਓਂਕਾਰ ਗੋਲੀਆਂ ਦਾ ਭੱਜਿਆ, ਖੁਸ਼ੀਏ ਮੰਗਲੀ ਦਾ ਭੱਜਿਆ। ਤੇ ਨਾਲ ਬੱਚਾ ਬਾਈ ਜੀ ਇਹ ਜਿਹੜਾ ਉਰਲੇ ਪਾਸੇ ਭੱਜਿਆ, ਇਹ ਮੁੰਡੇ ਰਾਜਾ ਗੁਜਰਾਲ ਦਾ, ਇਹ ਗੁਜਰਾਲੀਏ ਰਾਜੇ ਹੋਣੀ ਆ। ਸੋ ਇਹ ਓਂਕਾਰ ਸਿੰਘ ਜੀ ਗੋਲੀਆਂ। ਦੇਖਦੇ ਆਂ ਵੀਰੋ ਮੁਕਾਬਲਾ। ਮੈਂ ਸੋਨੇ ਦੀ ਚੈਨੀ ਤੇ ਨਾਂ ਲਿਖਵਾ ਬੈਠਾ ਪੰਮਾ, ਐਵੇਂ ਰੌਲਾ ਪੈ ਗਿਆ।